ਤਹਿਸੀਲ ਬਲਾਚੌਰ ਦੇ ਪਿੰਡ ਕੰਗਣਾ ਬੇਟ ਦੇ ਸਰਪੰਚ ਤਾਰ ਸਿੰਘ ਦੀ ਟਰੈਲੀ ਚੋਰੀ ਕਰਨ ਵਾਲੇ ਚੋਰਾਂ ਨੂੰ ਸਬ ਇੰਸਪੈਕਟਰ ਸਤਨਾਮ ਸਿੰਘ ਦੇ ਐਸਐਚਓ ਅਤੇ ਏਐਸਆਈ ਬਲਜਿੰਦਰ ਕੁਮਾਰ ਨੇ ਸੀਸੀਟੀਵੀ ਕੈਮਰਿਆਂ ਦੀ ਮਦਦ ਨਾਲ ਪੁਲਿਸ ਨੇ ਦੋ ਮੁਲਜ਼ਮਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪੁਲਿਸ ਮੁਤਾਬਕ ਦੋ ਹੋਰ ਮੁਲਜ਼ਮਾਂ ਨੇ ਵੀ ਇਸ ਚੋਰੀ ਦੀ ਵਾਰਦਾਤ ਵਿੱਚ ਹਮ ਸਲਾਹ ਹੋ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇਸ ਮੌਕੇ ਤਾਰਾ ਸਿੰਘ ਸਰਪੰਚ ਨੇ ਪੁਲਿਸ ਅਧਿਕਾਰੀਆਂ ਦਾ ਧੰਨਵਾਦ ਕੀਤਾ ਹੈ, ਜਿਨ੍ਹਾਂ ਦੇ ਕਰਕੇ ਉਹਨਾਂ ਦੀ ਚੋਰੀ ਹੋਈ ਟਰਾਲੀ ਅੱਜ ਮਿਲੀ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਹਾਂਜੀ ਸਰਪੰਚ ਸਾਹਿਬ, ਸਾਨੂੰ ਪਤਾ ਲੱਗਿਆ ਸੀਗਾ ਤੁਹਾਡੀ ਜਿਹੜੀ ਟਰਾਲੀ ਪਿਛਲੇ ਦਿਨਾਂ 'ਚ ਚੋਰੀ ਹੋਈ ਸੀ, ਉਹ ਮਿਲ ਗਈ ਆ, ਸਿਟੀ ਥਾਣਾ ਪੁਲਿਸ ਨੇ ਲੱਭੀ ਆ। ਕੀ ਕਹਿਣਾ ਚਾਹੁੰਦੇ ਜੀ ਇਹਦੇ?
ਦੇਖੋ, ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਪੰਜਾਬ ਪੁਲਿਸ ਦੇ ਸਿਟੀ ਐਸਐਚਓ ਬਲਾਚੌਰ ਸਰਦਾਰ ਸਤਨਾਮ ਸਿੰਘ ਜੀ ਅਤੇ ਇਸ ਕੇਸ ਦੇ ਈਓ ਬਲਜਿੰਦਰ ਸਿੰਘ ਜੀ, ਜਿਨ੍ਹਾਂ ਨੇ ਬਹੁਤ ਹੀ ਮੁਸ਼ੱਕਤ ਕਰਕੇ ਇਹ ਟਰੈਲੀ ਜਿਹੜੀ ਹੈਗੀ ਆ ਸਾਨੂੰ ਬਰਾਮਦ ਕਰਵਾਈ ਹੈ ਜੀ। ਅਸੀਂ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਸਾਰਿਆਂ ਦਾ ਹੀ ਬਹੁਤ ਹੀ ਧੰਨਵਾਦ ਕਰਦੇ ਹਾਂ ਜੀ, ਕਿਉਂਕਿ ਇਹ ਸਾਡੇ ਇੱਕ ਮਿਹਨਤ ਦੀ ਕਮਾਈ ਦੇ ਨਾਲ ਕੀਤੇ ਹੋਏ ਇਹ ਸਾਡੇ ਖੇਤੀਬਾੜੀ ਦੇ ਸੰਦ ਹੁੰਦੇ ਆ। ਤੇ ਮੈਂ ਆਮ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਚਲੋ ਅਸੀਂ ਨੱਠ ਭੱਜ ਕਰਕੇ ਪੰਜਾਬ ਪੁਲਿਸ ਨੇ ਵੀ ਬਹੁਤ ਮਿਹਨਤ ਕੀਤੀ ਆ, ਪਰ ਕਈ ਹਜੇ ਟਰਾਲੀਆਂ ਇੱਦਾਂ ਦੀਆਂ ਜਿਨ੍ਹਾਂ ਦਾ ਅਜੇ ਤੱਕ ਕੋਈ ਵੀ ਥਹੁ ਪਤਾ ਨਹੀਂ ਲੱਗਿਆ।
ਕਿਹੜੇ ਮਹੀਨੇ ਗਾਇਬ ਹੋਈ ਸੀ?
ਇਹ ਤਕਰੀਬਨ 3 ਜੂਨ ਨੂੰ ਗਾਇਬ ਹੋਈ ਸੀਗੀ ਜੀ।
ਰਾਤ ਵੇਲੇ?
ਹਾਂਜੀ, ਰਾਤ ਦੇ ਵੇਲੇ ਤਕਰੀਬਨ 1:30 ਵਜੇ ਦਾ ਟਾਈਮ ਸੀਗਾ। ਤੇ ਮੈਂ ਸਾਰਿਆਂ ਨੂੰ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਆਪਣੇ ਜਿਹੜੇ ਵੀ ਟਰੈਕਟਰ ਮਸ਼ੀਨਰੀ ਕੋਈ ਵੀ ਹੈਗੀ ਆ ਭਾਈ, ਉਹਨਾਂ ਦਾ ਧਿਆਨ ਰੱਖੋ, ਕਿਉਂਕਿ ਲੱਭਣੇ ਬੜੇ ਮੁਸ਼ਕਲ ਹੁੰਦੇ ਆ। ਤੇ ਅੱਜ ਕੱਲ੍ਹ ਤਕਰੀਬਨ ਚੋਰਾਂ ਦਾ ਤੇ ਨਸ਼ੇ ਵਾਲਿਆਂ ਦਾ ਵੀ ਪੂਰਾ ਬੋਲਬਾਲਾ ਹੈਗਾ। ਤੇ ਮੈਂ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਇਹਨਾਂ ਤੇ ਅੱਗੇ ਤੋਂ ਹੋਰ ਨੱਥ ਪਾਈ ਜਾਵੇ।
ਸਰ, ਜਿਹੜੇ ਅੱਜ ਰਿਕਵਰੀ ਕੀਤੀ ਹੈ ਜੀ, ਕਿਹੜੀ ਰਿਕਵਰੀ ਕਾਹਦੀ ਹੋਈ ਹੈ?
ਸਾਡੇ ਮਾਨਯੋਗ ਜ਼ਿਲ੍ਹਾ ਮੁਖੀ ਸਰਦਾਰ ਡਾਕਟਰ ਮਹਿਤਾਬ ਸਿੰਘ ਐਸਐਸਪੀ ਸਾਹਿਬ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੀ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਡੀਐਸਪੀ ਸਬ ਡਿਵੀਜ਼ਨ ਬਲਾਚੌਰ ਜੀ ਦੀ ਹਦਾਇਤ ਤੇ ਸਾਡੇ ਡੇਲੀ ਹਰ ਰੋਜ਼ ਜਿਹੜੇ ਸ਼ਾਮ ਨੂੰ ਔਰ ਇਹ 15 ਅਗਸਤ ਦੇ ਦਿਨਾਂ ਦੇ ਧਿਆਨ ਵਿੱਚ ਰੱਖਦੇ ਹੋਇਆਂ ਮੁਸਤੈਦੀ ਨਾਲ ਜਿਹੜੀ ਆ ਉਹ ਜਿਹੜੇ ਆ ਸਸਪੈਕਟਡ ਪਰਸਨ ਹੈਗੇ ਆ, ਸ਼ੱਕੀ ਪੁਰਸ਼ ਨੇ, ਉਹਨਾਂ ਦੀ ਜਿਹੜੀ ਆ ਉਹਨਾਂ ਤੇ ਲਗਾਤਾਰ ਨਜ਼ਰ ਰੱਖੀ ਜਾ ਰਹੀ ਆ। ਤੇ ਜਿਸ ਦੇ ਦੌਰਾਨ ਇੱਕ ਸਾਡੇ ਤਾਰਾ ਸਿੰਘ ਸਰਪੰਚ ਨੇ ਪਿੰਡ ਕੰਗਣਾ ਬੇਟ ਤੋਂ, ਇਹਨਾਂ ਦੇ ਮਿਤੀ 31/7 29/7 ਹੋਈ 24 ਦੀ ਰਾਤ ਨੂੰ ਉਹਨਾਂ ਦੀ ਇੱਕ ਦੁਕਾਨ ਹੈਗੀ ਆ ਸ਼ਟਰਿੰਗ ਦੀ, ਜਿਹੜੀ ਦਾਣਾ ਮੰਡੀ ਬਲਾਚੌਰ ਦੇ ਵਿੱਚ ਹੈ। ਉੱਥੇ ਕੁਛ ਅਨਨੋਨ ਪਰਸਨਾਂ ਨੇ ਵੱਲੋਂ ਤਾਂ ਦੁਕਾਨ ਦਾ ਸ਼ਟਰ ਭੰਨ ਕੇ ਉਹਦੇ 'ਚੋਂ ਸਮਾਨ ਦੇ ਨਾਲ ਜਿਹੜੇ ਆ ਖਿਲਵਾੜ ਅਤੇ ਇਹਨਾਂ ਦਾ ਨੁਕਸਾਨ ਕੀਤਾ ਗਿਆ ਸੀ, ਜਿਹਦੇ ਸੰਬੰਧ 'ਚ ਇਹਨਾਂ ਨੇ FIR ਦਰਜ ਕਰਾਈ ਸਾਡੇ ਕੋਲ। ਮੁਕੱਦਮਾ ਨੰਬਰ 48 ਮਿਤੀ 31/7/24 ਨੂੰ ਅਸੀਂ ਦਰਜ ਕੀਤਾ ਸੀ। ਇਹਨੂੰ ਸਟੇਟਮੈਂਟ ਦਿੰਦਿਆਂ ਇਹਨਾਂ ਨੇ ਇੱਕ ਗੱਲ ਦਾ ਖੁਲਾਸਾ ਕੀਤਾ ਸੀ ਕਿ ਮਿਤੀ 2/3/6/24 ਦੀ ਰਾਤ ਨੂੰ ਇਹਨਾਂ ਦੇ ਘਰ ਦੇ ਅੱਗੋਂ, ਜੋ ਕਿ ਪਿੰਡ ਕੰਗਣਾ ਬੇਟ ਹੈ, ਉਹ ਵੀ ਸਾਡੇ ਹੀ ਥਾਣੇ ਦੀ ਜੁਰੀਡਿਕਸ਼ਨ ਅੰਦਰ ਆਉਂਦਾ ਹੈ, ਅਤੇ ਉਹਦੇ ਵਿੱਚ ਇਹਨਾਂ ਦੇ ਘਰ ਦੇ ਮਕਾਨ ਅੰਦਰ ਖੜ੍ਹੀ ਇੱਕ ਇਹਨਾਂ ਦੀ ਟਰਾਲੀ ਜਿਹੜੀ ਆ ਉਹ ਰੋਜ਼ ਖੜ੍ਹੀ ਕਰਦੇ ਸੀ। ਉੱਥੋਂ ਕੋਈ ਅਨਨੋਨ ਪਰਸਨ ਆਪਣੇ ਟਰੈਕਟਰ ਨਾਲ ਜੁਆਇੰਟ ਕਰਕੇ ਰਾਤ ਦੇ 2 ਵਜੇ ਲਗਭਗ ਉੱਥੋਂ ਇਹ ਸ਼ਿਫਟ ਕਰ ਗਏ, ਲੈ ਗਿਆ ਸੀ, ਉਹਨੂੰ ਚੋਰੀ ਕਰਕੇ ਲੈ ਗਏ। ਜਿਹਦੇ ਸੰਬੰਧ 'ਚ ਅਸੀਂ ਉਸ ਵਾਕਿਆ ਨੂੰ ਵੀ ਇਸੇ ਹੀ FIR ਦੇ ਵਿੱਚ ਮਰਜ ਕਰਕੇ ਅਤੇ ਉਹਦੀ ਜਿਹੜੀ ਆ ਅਸੀਂ ਭਾਲ ਜਾਰੀ ਕੀਤੀ ਸੀ, ਜਿਸ ਦੇ ਦੌਰਾਨ ਸਾਨੂੰ ਕਾਮਯਾਬੀ ਮਿਲੀ ਅਤੇ ਇਹ ਜਿਹੜੀ ਟਰਾਲੀ ਆ, ਚੋਰੀ ਹੋਈ ਟਰਾਲੀ ਦਾ ਅਸੀਂ ਪਿੱਛਾ ਕਰਦੇ ਹੋਇਆਂ ਅਤੇ ਜਿਹੜੀ CCTV footage ਨੂੰ ਖੰਗਾਲਿਆ, ਜਿਸ ਦੇ ਜ਼ਰੀਏ ਕੁਛ ਇਨਫੋਰਮੇਸ਼ਨ ਮੁਖਬਰ ਦੁਆਰਾ ਸਾਨੂੰ ਦਿੱਤੀ ਗਈ ਕਿ ਇੱਕ ਜੋਰਾ ਸਿੰਘ ਨਾਂ ਦਾ ਕਬਾੜੀਆ ਹੈਗਾ, ਅੱਡਾ ਢਿਲਵਾਂ ਅਤੇ ਥਾਣਾ ਸਮਰਾਲਾ ਵਿੱਚ ਉਸ ਦੀ ਦੁਕਾਨ ਹੈਗੀ ਆ, ਅਤੇ ਉਸ ਦੇ ਵਿੱਚ ਕੁਛ ਇਸ ਤਰ੍ਹਾਂ ਦੇ ਜਿਹੜੇ ਪਰਸਨ ਨੇ ਇੱਧਰੋਂ ਉੱਧਰੋਂ ਆਪਣੇ ਟਰਾਲੀਆਂ ਵਗੈਰਾ ਜਾਂ ਹੋਰ ਕੋਈ ਕੀਮਤੀ ਸਮਾਨ ਚੋਰੀ ਕਰਕੇ ਉਸ ਦੀ ਮਿਲੀ ਭੁਗਤ ਦੇ ਨਾਲ ਇਹ ਕੱਟ ਵੱਢ ਕੇ ਹੋਰ ਕਬਾੜੀਆਂ ਨੂੰ ਇਹ ਸ਼ਿਫਟ ਕਰਦੇ ਆ। ਅਤੇ ਅਸੀਂ ਉਸ 'ਤੇ ਜਿਹੜਾ ਆਪਣੀ ਨਜ਼ਰ ਵਧਾਈ ਮੁਸਤੈਦੀ ਨਾਲ, ਅਤੇ ਕੁਛ ਸਾਨੂੰ ਥਾਣਾ ਹੈਬੋਵਾਲ ਦੇ ਵਿੱਚ ਕੋਈ ਇੱਦਾਂ ਦਾ ਇੰਟੀਮੇਸ਼ਨ ਮਿਲੀ ਆ ਕਿ ਜਿਹੜਾ ਬੰਦਾ ਇਹ ਇਸ ਤਰ੍ਹਾਂ ਦਾ ਵਰਕ ਕਰਦਾ ਸੀਗਾ, ਉਹ ਉਹਨੂੰ ਉੱਥੇ ਉਹਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਸੀ। ਤਾਂ ਫਿਰ ਅਸੀਂ ਉਸ ਚੀਜ਼ ਦਾ ਵੀ ਪਿੱਛਾ ਕੀਤਾ, ਉੱਥੇ ਥਾਣੇ ਤੋਂ ਕੁਛ ਰਿਕਾਰਡ ਲਿਆ, ਤਾਂ ਜਿਸ ਨੂੰ ਸਾਹਮਣੇ ਲਿਆਉਣ 'ਤੇ ਇਹ ਆਲਰੇਡੀ ਜਿਹੜੇ ਆ ਇਹ ਚੋਰੀਆਂ ਕਰਨੇ, ਵਾਰਦਾਤਾਂ ਕਰਨ ਵਾਲੇ ਬੰਦੇ ਦੋ ਸਾਹਮਣੇ ਆਏ ਸੀ, ਜਿਨ੍ਹਾਂ ਵਿੱਚ ਇੱਕ ਮਿਸਟਰ ਛਿੰਦਰਪਾਲ ਉਰਫ ਛਿੰਦਾ ਪੁੱਤਰ ਬਲਜੀਤ ਚੰਦ ਵਾਸੀ ਬਲੀਆਵਾਲ ਥਾਣਾ ਭੂਮਕਲਾਂ, ਅਤੇ ਇਸ ਦਾ ਇੱਕ ਸਾਥੀ ਸੀਗਾ ਰਜੀਵ ਕੁਮਾਰ ਪੁੱਤਰ ਕਰਤਾਰਾ, ਇਹ ਵੀ ਉਸੇ ਪਿੰਡ ਦਾ ਰਹਿਣ ਵਾਲਾ ਸੀ। ਅਤੇ ਇਹਨਾਂ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ 'ਤੇ ਜੇਲ੍ਹ 'ਚੋਂ ਲੈ ਕੇ ਆਏ ਸੀ ਅਤੇ ਇਸ ਚੋਰੀ ਹੋਏ ਮੁਕੱਦਮੇ ਵਿੱਚ ਇਹਨਾਂ ਨੂੰ ਵੀ ਅਸੀਂ ਮਾਨਯੋਗ ਅਦਾਲਤ ਤੋਂ ਆਗਿਆ ਲੈ ਕੇ ਅਰੈਸਟ ਪਾਈ, ਅਤੇ ਜਿਸ ਦੇ ਦੌਰਾਨ ਇਹਨਾਂ ਨੇ ਜਿਹੜੀ ਮਿਤੀ 2/3/6 ਦੀ 24 ਦੀ ਰਾਤ ਨੂੰ ਸਰਪੰਚ ਤਾਰਾ ਸਿੰਘ ਦੇ ਘਰ ਦੇ ਅੱਗੋਂ ਟਰਾਲੀ ਚੋਰੀ ਕੀਤੀ ਸੀ, ਉਸ ਨੂੰ ਉਹਨਾਂ ਨੇ ਉਸੇ ਤਰ੍ਹਾਂ ਹੀ ਜਿਹੜਾ ਉਹ ਬਰਾਮਦ ਕਰਵਾਇਆ ਹੈ। ਉਹਨੂੰ ਅਸੀਂ ਬਰਾਮਦ ਕਰਕੇ ਕਬਜ਼ਾ ਪੁਲਿਸ 'ਚ ਲੈ ਲਿਆ ਹੈ ਅਤੇ ਇਹਨਾਂ ਨੂੰ ਅੱਜ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਸੀ ਅਤੇ ਜਿਨ੍ਹਾਂ ਨੂੰ ਅਗਲੇ ਹੁਕਮ ਤੱਕ ਅਦਾਲਤ ਨੇ ਜੁਡੀਸ਼ੀਅਲ ਹਿਰਾਸਤ ਵਿੱਚ ਰੱਖਣ ਬਾਰੇ ਭੇਜ ਦਿੱਤਾ।
ਸਰ, ਕਿੰਨੇ ਕੁ ਰਿਕਵਰੀ ਹੋਰ ਹੋਈ ਹੈ ਜੀ ਇਹਨਾਂ ਕੋਲੋਂ?
ਦੇਖੋ, ਇਹਨਾਂ ਤੋਂ ਜਿਹੜੀ ਆ ਮੁਨਾਸਬ ਅਸੀਂ ਪੁੱਛਗਿੱਛ ਕੀਤੀ ਆ ਅਤੇ ਉਹਦੇ ਆਧਾਰ ਦੇ ਉੱਤੇ ਡਿਸਟ੍ਰਿਕਟ ਵਿੱਚੋਂ ਕੁਝ ਹੋਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਣੀਆਂ ਸਾਹਮਣੇ ਆਈਆਂ ਅਤੇ ਉਹ ਅਲੱਗ-ਅਲੱਗ ਮੈਥਡ 'ਤੇ ਸਾਡੇ ਅਫਸਰ ਵਾਲਾ ਦੇ ਧਿਆਨ ਵਿੱਚ ਹੈਗਾ ਅਤੇ ਉਹਨਾਂ ਦੇ ਉੱਤੇ ਵੱਖਰਾ ਵਰਕ ਕੀਤਾ ਜਾ ਰਿਹਾ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499। Nawanshahr Doaba YouTube channel, ਸੰਪਰਕ 98763 79499।